24 ਸਾਲ ਦਾ ਸੀ ਵੀਰੇ।
ਕਿੰਨੀ ਉਮਰ ਆ?
24 ਸਾਲ ਦੀ।
ਕੀ ਨਾਮ ਕੀ ਇਹਦਾ?
ਆਕਾਸ਼ਦੀਪ।
ਵਿਆਹ ਹੋਇਆ ਜੀ ਉਹ?
ਕੁਵਾਰਾ ਵੀਰੇ।
ਕੀ ਗੱਲ ਕੀ ਹੋਈ ਸੀ ਮਾਤਾ, ਪਤਾ ਲੱਗਿਆ ਤੁਹਾਨੂੰ?
ਮੈਨੂੰ ਤਾਂ ਕੋਈ ਪਤਾ ਨਹੀਂ ਵੀਰੇ, ਨਾ ਸਾਡੇ ਨਾਲ ਬੋਲਦਾ ਹੀ, 3 ਸਾਲ ਹੋ ਗਏ ਆ, ਨਾ ਸਾਨੂੰ ਪਤਾ।
ਤੇ ਪਹਿਲਾਂ ਕਿੱਥੇ ਰਹਿੰਦਾ ਸੀਗਾ?
ਬਾਹਰ ਰਹਿੰਦਾ ਸੀ ਜੀ, ਦੁਬਈ।
ਕਿੰਨਾ ਚਿਰ ਹੋਇਆ ਇਹਨੂੰ ਉੱਥੋਂ?
2-2.5 ਮਹੀਨੇ ਹੋ ਗਏ ਆਏ ਨੂੰ।
ਤੁਹਾਡੇ ਨਾਲ ਮੁਲਾਕਾਤ ਨਹੀਂ ਕੀਤੀ ਉਹਨੇ?
ਨਹੀਂ ਜੀ, ਸਾਡੇ ਘਰੇ ਨਹੀਂ ਆਇਆ।
ਫੋਨ ਤੇ ਕੋਈ ਗੱਲਬਾਤ ਹੁੰਦੀ ਹੋਵੇ ਤੁਹਾਡੀ?
ਨਹੀਂ ਜੀ, ਫੋਨ ਤੇ ਕੋਈ ਗੱਲ ਨਹੀਂ ਹੁੰਦੀ ਸਾਡੀ।
ਕਿੱਥੇ ਰਹਿੰਦਾ ਸੀਗਾ ਹੁਣ ਉਹ?
ਅੰਮ੍ਰਿਤਸਰ ਰਹਿੰਦਾ ਸੀ ਜੀ।
ਤੇ ਅੰਮ੍ਰਿਤਸਰ ਉੱਥੇ ਕੀ ਕਰਦਾ ਸੀਗਾ?
ਉੱਥੇ ਜੀ ਵਿਹਲਾ ਹੀ ਰਹਿੰਦਾ ਸੀ ਵੀ ਉਹ ਕਹਿੰਦਾ ਮੇਰੇ ਕਿਹੜਾ ਕੋਈ ਜਵਾਕ ਜੱਲੇ ਰੋਟੀ ਪਾਣੀ ਖਾਣ ਵਾਲੇ, ਉੱਥੇ ਹੀ ਰਹਿ ਪੈਂਦਾ ਸੀ ਕਿਰਾਏ ਤੇ ਰੂਮ ਲੈ ਕੇ।
ਤੇ ਫੋਨ ਤੇ ਕਦੇ ਗੱਲ ਹੋਈ ਤੁਹਾਡੀ?
ਨਹੀਂ ਜੀ, ਕਦੇ ਨਹੀਂ ਹੋਈ ਗੱਲ ਸਾਡੀ।
ਤੇ ਕਦੋਂ ਪਤਾ ਲੱਗਿਆ ਤੁਹਾਨੂੰ ਇਹ ਵੀ ਉਹਨੇ ਅੰਬੇਦਕਰ ਸਾਹਿਬ ਦਾ ਜਿਹੜਾ ਬੁੱਤ ਆ ਉਹ ਤੋੜਿਆ?
ਮੈਂ ਤਾਂ ਕੰਮ ਕਰਕੇ ਆਈ ਸੀ ਜੀ ਘਰਾਂ ਦਾ, ਲੋਕਾਂ ਦਾ, ਤੇ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਹੁੰਦੀ ਨੂੰ, ਤੇ ਜਿੱਥੋਂ ਮਰਜ਼ੀ ਪੁੱਛ ਸਕਦੇ ਆ।
ਕੋਈ ਫੋਨ ਨਹੀਂ ਕੀਤਾ ਉਹਨੇ ਕੋਈ ਤੁਹਾਨੂੰ ਆ ਕੇ?
ਨਹੀਂ ਜੀ, ਸਾਨੂੰ ਨਹੀਂ ਫੋਨ ਆਉਂਦਾ।
ਪਿੱਛੇ ਕੋਈ ਮੁਕੱਦਮਾ ਤਾਂ ਵੀ ਦਰਜ ਹੋਇਆ ਉਹਦੇ ਤੇ ਕੋਈ ਪਹਿਲਾਂ ਦਾ ਕੋਈ ਹੋਇਆ ਹੋਵੇ?
ਨਾ ਜੀ, ਮੁਕੱਦਮਾ ਤਾਂ ਨਾ ਉਹਦੇ ਪਿਓ ਤੇ ਸੀ, ਨਾ ਕਿਸੇ ਤੇ ਨਹੀਂ ਸੀ, ਸਾਡੇ ਤੇ। ਸਾਡਾ
ਕੀ ਲੱਗਦਾ ਕੀ ਹੋ ਸਕਦਾ, ਕੀ ਵਜ੍ਹਾ ਹੋ ਸਕਦੀ ਹੈ?
ਪਤਾ ਨਹੀਂ ਵੀਰੇ ਮੈਨੂੰ ਤਾਂ ਵਜ੍ਹਾ ਦਾ।
ਕਦੇ ਕਿਸੇ ਨੇ ਕਿਸੇ ਟੱਚ 'ਚ ਆਇਆ ਹੋਵੇ, ਕਿਸੇ ਨਾਲ ਕੋਈ ਗੱਲਬਾਤ ਹੋਈ ਹੋਵੇ ਉਹਦੀ?
ਆਉਂਦਾ ਜਾਂਦਾ ਤਾਂ ਕਿਤੇ ਨਹੀਂ ਸੀ ਵੀਰੇ ਉਹ, ਨਾ ਹੀ ਅਸੀਂ ਸੁਣਿਆ ਉਹਦਾ ਕੁਛ।
ਮਾਤਾ ਜੀ, ਦੁਬਈ ਤੋਂ ਆਇਆ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਦੁਬਈ ਤੋਂ ਆਇਆ?
ਉਹ ਤਾਂ ਲੋਕਾਂ ਨੇ ਦੱਸਿਆ ਜੀ ਸਾਨੂੰ ਤਾਂ, ਸਾਡੇ ਕਿਹੜਾ ਘਰੇ ਆਇਆ ਸੀ ਉਹ।
ਪਤਾ ਇਹ ਵੀ ਲੱਗਿਆ ਜੀ ਬੁੱਗੀਪੁਰੇ ਨਾਨੀ ਕੋਲ ਰਹਿੰਦਾ ਸੀ ਆਪਦੇ ਕਾਫੀ 3-4 ਸਾਲ ਪਹਿਲਾਂ।
ਨਹੀਂ, 3-4 ਸਾਲ ਤਾਂ ਪਹਿਲਾਂ ਮੇਰੇ ਨਾਲ ਹੀ ਰਹਿੰਦਾ ਸੀ ਜੀ। ਨਾਨੀ ਕੋਲ ਹੀ ਨਹੀਂ ਰਹਿੰਦਾ ਸੀ। ਸੱਤ ਭੈਣਾਂ ਸੀ, ਇੱਕ ਭਰਾ ਸੀ, ਉਹ ਪੂਰਾ ਹੋ ਗਿਆ ਸਾਡਾ, ਤੇ ਬੀਬੀ ਇਕੱਲੀ ਸਾਡੀ ਬੁੱਢੀ ਆ, ਉਹਦੇ ਕੋਲ ਕਿਤੇ ਆ ਜਾ ਵੜਦਾ ਸੀ, ਹੁਣ ਨਹੀਂ ਉਹ ਉੱਥੇ ਰਹਿੰਦਾ ਸੀ।
ਦੁਬਈ ਤੋਂ ਆ ਕੇ ਗਏ ਨਹੀਂ ਬੁੱਗੀਪੁਰੇ ਜੀ ਉਹ?
ਹਾਂਜੀ, ਗਿਆ ਸੀ ਇੱਕ ਅੱਧੀ ਵਾਰ।
ਤੇ ਤੁਹਾਡੇ ਨਾਲ ਕੀ ਨਾਰਾਜ਼ਗੀ ਸੀ, ਤੁਹਾਡੇ ਤੋਂ ਅੱਡ ਕਿਉਂ ਰਹਿੰਦਾ ਸੀ?
ਪਤਾ ਨਹੀਂ ਵੀਰੇ, ਸਾਡੇ ਨਾਲ ਤਾਂ ਸਾਨੂੰ ਤਾਂ ਸਮਝ ਨਹੀਂ ਲੱਗਦੀ ਆਪ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡੇ ਬੇਟੇ ਨੇ ਜਿਹੜਾ ਉੱਥੇ ਘਟਨਾ ਨੂੰ ਅੰਜਾਮ ਦਿੱਤਾ ਹੈ? ਕਿਵੇਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਤਾਂ ਕੋਈ ਪਤਾ ਨਹੀਂ ਸੀ ਵੀਰੇ, ਮੈਨੂੰ ਤਾਂ ਕੁੜੀਆਂ ਨੇ ਦੱਸਿਆ, ਕੰਮ ਤੋਂ ਆਈ ਸੀ।
ਕੀ ਲੱਗਦਾ ਮਾਤਾ, ਹੁਣ ਉਹਨਾਂ ਨੂੰ ਸਜ਼ਾ ਮਿਲੂਗੀ? ਇੱਕ ਪਰਿਵਾਰ ਜਿੱਥੇ ਰਹਿੰਦਾ ਹੀ ਹੈ ਤਾਂ ਤੁਹਾਡਾ ਬੇਟਾ ਹੀ, ਪਰ ਸਜ਼ਾ ਮਿਲੂਗੀ ਉਹਨਾਂ ਨੂੰ? ਇੱਕ ਸੰਵਿਧਾਨ ਜਿਨ੍ਹਾਂ ਨੇ ਲਿਖਿਆ ਉਹਨਾਂ ਦਾ ਬੁੱਤ ਜਿਹੜਾ ਤੋੜਿਆ, ਛੇੜਖਾਨੀ ਕੀਤੀ ਹੈ।
ਦੇ ਦਿਓ ਜੀ ਸਜ਼ਾ ਜਿਹੜੀ ਮਿਲਦੀ ਆ। ਸਜ਼ਾ ਤਾਂ ਫਿਰ ਮਿਲਣੀ ਆ ਜਦੋਂ ਉਹਨੇ ਐਡਾ ਵੱਡਾ ਕਦਮ ਚੱਕਿਆ ਵਾ।
ਲੱਗਦਾ ਨਹੀਂ ਇੱਕ ਮਾਂ ਨੂੰ ਜਿਹੜਾ ਉੱਥੇ ਮਾਂ ਨਾਲ ਰਹਿੰਦਾ ਸ਼ਾਇਦ ਇਹ ਚੀਜ਼ ਨਾ ਕਰਦਾ, ਮਾਂ ਸਮਝਾਉਂਦੀ ਉਹਨੂੰ?
ਅਸੀਂ ਤਾਂ ਬਥੇਰਾ ਸਮਝਾਉਂਦੇ ਸੀ ਜੀ, ਉਹ ਨਾ ਹੀ ਸਾਡਾ ਬੱਚਾ ਇਹੋ ਜਿਹਾ ਸੀਗਾ। ਉਹ ਤਾਂ ਸਕੂਲੋਂ ਆਉਂਦਾ ਸੀ, ਸਕੂਲੋਂ ਆ ਕੇ ਘਰੇ ਬਹਿ ਜਾਂਦਾ ਸੀ, ਜੇ ਦਿਹਾੜੀ ਦਾ ਪਾ ਜਾਂਦਾ ਸੀ ਲਾਇਆ ਹੁੰਦਾ ਸੀ, ਨਹੀਂ ਨਹੀਂ।
ਮਾਤਾ, Video ਵੇਖੀ ਉਹਦੀ ਜਿਹੜਾ ਬੁੱਤ ਭੰਨ ਰਿਹਾ?
ਹਾਂ ਦੇ ਕੁੜੀਆਂ ਨੇ ਦਿਖਾਈ ਵੀਰੇ ਮੈਨੂੰ।
ਤੁਹਾਡੇ ਨਾਲ ਵੀ ਕੋਈ ਪੁੱਛਗਿੱਛ ਕੀਤੀ ਹੋਣੀ, ਅਧਿਕਾਰੀ ਪਹੁੰਚੇ ਹੋਣੇ ਤੇ ਤੁਹਾਡੇ ਨਾਲ ਵੀ ਗੱਲਬਾਤ ਕੀਤੀ ਹੋਣੀ ਕੋਈ?
ਕਿੰਨੇ ਵੀਰੇ?
ਪੁਲਿਸ ਵਾਲੇ।
ਪੁਲਿਸ ਅਧਿਕਾਰੀ ਕੋਈ ਆਏ ਇੱਥੇ?
ਹਾਂਜੀ, ਆਂਦੀ ਆ, ਪੁਲਿਸ ਵਾਲੇ ਆਏ, ਪੁੱਛ ਦੱਸ ਕੇ ਗਏ ਆ।
ਕੀ ਕਹਿੰਦੇ ਤੁਹਾਨੂੰ?
ਇਹੀ ਗੱਲ ਕਹੀ ਆ ਵੀਰੇ ਅਸੀਂ ਵੀ ਉਹਨਾਂ ਨੂੰ ਵੀ ਸਾਡਾ ਕੋਈ ਆਉਣਾ ਜਾਣਾ ਨਹੀਂ ਸੀ ਉਹਨਾਂ ਨਾਲ, ਨਾ ਸਾਨੂੰ ਪਤਾ ਕਿੱਥੇ ਜਾਂਦਾ ਕਿੱਥੇ ਆਉਂਦਾ। ਬਸ ਸਿੱਧਾ ਸਾਨੂੰ ਤਾਂ ਇੰਨਾ ਪਤਾ ਵੀ ਅੰਮ੍ਰਿਤਸਰ ਰਹਿੰਦਾ ਸੀ ਉਹ, ਨਾਨੀ ਕੋਲ ਕਿਤੇ ਕਿਤੇ ਚਲਿਆ ਜਾਂਦਾ ਸੀ। ਨਾਨੀ ਨੇ ਕਿਹਾ ਵੀ ਜਦੋਂ ਮੇਰੀ ਧੀ ਦਾ ਨਹੀਂ, ਮੇਰੇ ਜਵਾਈ ਦਾ ਨਹੀਂ ਮਿੱਤ ਬਣਦਾ, ਵੀ ਤੂੰ ਮੇਰੇ ਤੋਂ ਵੀ ਚਲਿਆ ਜਾ।
ਤੁਹਾਡੇ ਬੇਟੇ ਜਿਹੜੇ ਆ, ਉਹਨਾਂ ਨਾਲ ਹੁੰਦੀ ਸੀ ਗੱਲ ਉਹਨਾਂ ਦੀ? ਤੁਹਾਡੇ ਆਕਾਸ਼ ਦੀ?
ਨਹੀਂ ਜੀ, ਨਹੀਂ। ਨਹੀਂ ਜੀ, ਉਹ ਕਹਿੰਦਾ ਜਿੱਦੇ ਚਾਰੇ ਪੰਜੇ ਤੁਸੀਂ ਮਰ ਗਏ, ਤੁਹਾਨੂੰ ਅੱਗ ਦੇਣ ਵੀ ਨਹੀਂ ਆਉਣਾ ਮੈਂ।
ਇੰਨਾ ਕੀ ਗੁੱਸਾ ਸੀਗਾ ਤੁਹਾਡੇ ਨਾਲ ਮਾਤਾ?
ਪਤਾ ਨਹੀਂ ਵੀਰੇ, ਉਹਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜਾ ਗੁੱਸਾ ਸੀ, ਉਹ ਤੋਂ ਪੁੱਛਿਆ ਜਾ ਸਕਦਾ।
ਤੁਹਾਡੀ ਲਾਸਟ ਵਾਰ ਗੱਲ ਹੋਈ ਕਦੋਂ ਹੋਈ ਹੈ?
ਕਿਤੋਂ ਵੀ ਨਹੀਂ ਹੋਈ ਮੇਰੀ ਗੱਲ ਵੀਰੇ, 3 ਸਾਲਾਂ ਤੋਂ। ਜਦੋਂ ਗਿਆ ਮੈਂ ਆਪਦੇ ਹੱਥਾਂ ਨਾਲ ਤੋਰਿਆ, ਬਸ ਉਸ ਤੋਂ ਬਾਅਦ ਨਹੀਂ ਮੇਰੀ ਗੱਲ ਹੋਈ ਕੋਈ ਵੀ।
ਬਹੁਤ।
ਲਾਡੀ ਨਾਮ ਆ। ਇਹਨਾਂ ਨੂੰ ਮੈਂ 10-15 ਸਾਲਾਂ ਤੋਂ ਕਰੀਬ ਜਾਣਦਾ। ਜਿਹੜਾ ਆਕਾਸ਼ ਮੁੰਡਾ ਜਿਹਨੇ ਇਹ ਮਾੜਾ ਕੰਮ ਕੀਤਾ, ਇਹਦੀ ਮੈਂ ਸਭ ਤੋਂ ਪਹਿਲਾਂ ਨਿਖੇਧੀ ਕਰੂੰਗਾ। ਬਹੁਤ ਮਾੜਾ ਕੰਮ ਕੀਤਾ ਇਹਨੇ। ਹਰ ਵਰਗਾਂ ਤੇ ਠੇਸ ਪਹੁੰਚਾਈ ਨੇ, ਦਿਲਾਂ ਨੂੰ ਠੇਸ ਪਹੁੰਚਾਈ ਆ। ਇਹ 3 ਸਾਲ ਪਹਿਲਾਂ ਪਲੱਸ 2 ਪਾਸ ਕਰਕੇ ਇਹਨੇ ਪਾਸਪੋਰਟ ਬਣਾਇਆ ਦਾ। ਪਾਸਪੋਰਟ ਬਣਾ ਕੇ ਘਰਦਿਆਂ ਨੇ ਕੁਝ ਪੈਸੇ ਆਪ ਜੋੜੇ, ਕੁਝ ਘਰਦਿਆਂ ਨੇ ਇਹਦੀ ਮਦਦ ਕੀਤੀ ਤੇ ਘਰ ਦੀ ਗਰੀਬੀ ਕੱਟਣ ਲਈ ਕੱਟੀ ਜਾਊਗੀ, ਬਾਹਰ ਭੇਜਤਾ ਦੁਬਈ 'ਚ। ਦੁਬਈ ਜਾਣ ਤੋਂ ਬਾਅਦ ਇਹਨੇ ਘਰਦਿਆਂ ਨਾਲ ਰਾਬਤਾ ਬੰਦ ਕਰਤਾ, ਗੱਲਬਾਤ ਕਰਨੀ ਬੰਦ ਕਰਤੀ, ਘਰਦਿਆਂ ਨਾਲ ਗੱਲ ਕਰਨੀ ਬੰਦ ਕਰਤੀ। ਉਸ ਤੋਂ ਬਾਅਦ ਇਹ 3 ਕੁ ਮਹੀਨੇ ਪਹਿਲਾਂ, 3 ਮਹੀਨੇ ਪਹਿਲਾਂ ਬਾਹਰੋਂ ਆਇਆ ਤੇ ਇਹ ਘਰਦਿਆਂ ਨੂੰ ਮਿਲਣ ਨਹੀਂ ਆਇਆ। ਇਹਦੀ ਨਾਨੀ ਆ ਬੁੱਗੀਪੁਰਾ ਪਿੰਡ 'ਚ, ਇਹਦੇ ਮਾਮਾ ਦੀ ਡੈਥ ਹੋ ਚੁੱਕੀ, ਨਾਨਾ ਦੀ ਡੈਥ ਹੋ ਚੁੱਕੀ ਆ ਤੇ ਕੱਲੀ ਨਾਨੀ ਰਹਿੰਦੀ ਬਿਰਧ ਮਾਤਾ, ਉਹਨਾਂ ਕੋਲ ਰਿਹਾ ਇੱਕ ਦੋ ਦਿਨ। ਹੁਣ ਪਤਾ ਲੱਗਿਆ, ਸੁਣ ਚ ਆਇਆ ਵੀ ਇਹ ਅੰਮ੍ਰਿਤਸਰ ਸ਼ਹਿਰ 'ਚ ਰਹਿਣ ਲੱਗ ਗਿਆ। ਇਹ ਜਦੋਂ ਇੱਥੋਂ ਗਿਆ ਸੀ ਕਲੀਨ ਸ਼ੇਪ ਸੀ, ਮੋਨਾ ਸੀ। ਅੱਜ ਫੋਟੋ ਦੇਖੀਏ ਤਾਂ ਦਾੜੀ ਰੱਖੀ ਆ, ਕੇਸ ਰੱਖ ਲਏ ਆ। ਪਹਿਲੇ ਇੱਥੋਂ ਮੋਨਾ ਹੀ ਗਿਆ ਸੀ ਸਰ।
ਲੱਗਦਾ ਹੈ ਤੁਹਾਨੂੰ, ਲੱਗਦਾ ਕਿ ਇਸ ਤਰ੍ਹਾਂ ਦਾ ਕਿਸੇ ਟੱਚ ਨਾਲ ਗਲਤ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਟੱਚ 'ਚ ਆਇਆ ਹੋਊਗਾ?
ਸਰ, ਕੁਛ ਵੀ ਨਹੀਂ ਕਹਿ ਸਕਦੇ। ਜਿਵੇਂ ਇਹਦੀ Video ਵੇਖ ਕੇ ਯਕੀਨ ਜਾਇਆ ਵੀ ਇਹ ਬੰਦੇ ਨੇ ਕੰਮ ਕਰਤਾ।
ਰੌਲੀ।
ਜੇ Video ਨਾ ਆਕਾਸ਼ ਬਣੀ ਹੁੰਦੀ ਤੇ ਅਸੀਂ ਕਿਸੇ ਨੇ ਮੰਨਣਾ ਨਹੀਂ ਸੀ ਇਹ ਬੰਦਾ ਇਹੋ ਜਿਹਾ ਹੋਊਗਾ। ਬੰਦਾ ਬਹੁਤ ਵਧੀਆ ਮੁੰਡਾ ਸੀ ਯਾਰ, ਕੰਮ ਕਰਨ ਵਾਲਾ ਮਿਹਨਤੀ ਮੁੰਡਾ ਸੀ। ਸਕੂਲੋਂ ਆ ਕੇ ਪਾਰਟ ਟਾਈਮ ਕੰਮ ਕਰਨਾ, ਪੇਪਰਾਂ ਬਾਅਦ ਤੱਕ ਮਜ਼ਦੂਰੀ ਕਰਨੀ, ਵੀ ਮਿਹਨਤੀ ਮੁੰਡਾ ਸੀ। ਕੋਈ ਇਦਾਂ ਦਾ ਹੀ ਗੱਲਬਾਤ ਹੈ ਨਹੀਂ ਸੀ ਮੁੰਡਾ ਵੀ ਗਲਤ ਕੰਮ ਕਰੂਗਾ।
ਜਦੋਂ ਇੱਥੇ ਪਿੰਡ ਵਿੱਚ ਰਹਿੰਦੇ ਸੀ, ਲੱਗਦਾ ਸੀ ਕਿਸੇ ਮਰੀਜ਼ ਨਾਲ ਜਾਂ ਕਿਸੇ ਗੁੰਡੇ ਨਾਲ?
ਅੱਜ ਤੱਕ ਇਹਦਾ ਕੋਈ ਕੰਪਲੇਂਟ ਨਹੀਂ, ਕੋਈ ਲਾਂਭਾ ਨਹੀਂ, ਬੜੀ ਰਿਸਪੈਕਟ ਨਾਲ ਲਾਉਂਦਾ ਸੀ। ਮੰਨ ਲਓ ਕਿਤੇ ਇਹਨੂੰ ਮੈਂ ਅੱਜ ਤੋਂ 5 ਸਾਲ ਪਹਿਲਾਂ ਮੈਂ ਕੰਮ ਦਾ ਛੋਟੇ ਕੰਮ ਕਰਕੇ ਆ ਜਾਂ ਕੋਈ ਆ ਕਿਸੇ ਦਾ ਕੰਮ ਕਹਿਣਾ ਨਹੀਂ ਮੋੜਦਾ ਜੀ। ਵਧੀਆ ਮੁੰਡਾ।
ਪਰਿਵਾਰ ਦੇ ਹਾਲਾਤ ਕਿੱਦਾਂ ਦੇ ਆ?
ਪਰਿਵਾਰ ਬਹੁਤ ਗਰੀਬ ਆ ਜੀ, ਬਹੁਤ ਜ਼ਿਆਦਾ ਬਹੁਤ ਗਰੀਬ ਆ। ਕਿਰਾਏ ਤੇ ਰਹਿ ਰਹੇ ਆ, ਸਾਰੇ ਮਜ਼ਦੂਰੀ ਕਰਦੇ ਆ। ਇਹ ਤਿੰਨ ਭਰਾ ਨੇ ਆਕਾਸ਼ ਹਰੀ, ਇੱਕ ਮੁੰਡਾ ਪੜ੍ਹ ਰਿਹਾ, ਇੱਕ ਟਰੱਕ ਡਰਾਈਵਰ ਨਾਲ ਲੱਗਿਆ, ਸ਼ੈਡ ਕੰਡਕਟਰੀ ਕਰਦਾ ਤੇ ਸਿਸਟਰ ਦੀ ਮਸਕਟ 'ਚ ਆ, ਉਹਦਾ ਡਿਵੋਰਸ ਹੋ ਗਿਆ ਸੀ, ਮੈਰਿਜ ਸੀ, ਪਰ ਡਿਵੋਰਸ ਹੋਣ ਤੋਂ ਬਾਅਦ ਉਹ ਮਸਕਟ ਚਲੀ ਗਈ ਸੀ ਤੇ ਪਰਿਵਾਰ ਮਜ਼ਦੂਰੀ ਕਰਦਾ। ਜਿਹੜਾ ਪਿਓ ਮੁੰਡੇ ਦਾ ਆਕਾਸ਼ ਦਾ, ਇਹ ਕਿਸੇ ਜ਼ਿਮੀਂਦਾਰ ਨਾਲ ਸੀਰੀ ਦਾ ਕੰਮ ਲੱਗਿਆ ਸੀ।
ਲੱਗਦਾ ਨਹੀਂ ਕਿ ਕਿਸੇ ਜਥੇਬੰਦੀ ਨਾਲ ਹੱਥ ਹੋ ਸਕਦਾ ਇਹਨਾਂ ਦਾ?
ਨਹੀਂ, ਨਹੀਂ, ਲੱਗਦਾ ਨਹੀਂ ਸੀ।
ਘਟਨਾ
ਹੁਣ ਕੁਛ ਕਹਿਣ, ਜੋ ਬਾਹਰ ਗਿਆ ਉੱਥੇ ਜਾ ਕੁਛ ਕਰ ਲਿਆ ਤਾਂ ਕੁਛ ਕਹਿਣਾ ਸੀ, ਇੱਥੇ ਦੀ ਕੁਛ ਨਹੀਂ ਪਹਿਲਾਂ।
ਲੱਗਦਾ ਕਿ ਜਿਵੇਂ ਪਰਿਵਾਰ ਦੇ ਹਾਲਤ ਤੁਸੀਂ ਕਹਿੰਦੇ ਮਾੜੇ ਆ, ਤਾਂ ਉੱਥੇ ਜਾ ਕੇ ਜਿਹੜਾ ਇੱਥੋਂ ਕਲੀਨ ਸ਼ੇਪ ਸੀਗਾ, ਉੱਥੇ ਜਾ ਕੇ ਸਿੱਖੀ ਸਰੂਪ ਉਹਨਾਂ ਨੇ ਧਾਰਿਆ, ਤੇ ਲੱਗਦਾ ਨਹੀਂ ਕਿ ਲਾਲਚ ਜਿਹੜਾ ਦਿੱਤਾ ਗਿਆ ਹੋਊਗਾ ਜ਼ਰੂਰ ਇਸ ਘਟਨਾ ਨੂੰ?
ਜੋ ਕੋਈ ਸੱਚ ਹੈ ਕਹਿ ਹੋ ਸਕਦਾ, ਜਿੱਡੀ ਏਡਾ ਬੜਾ ਕਾਂਡ ਕਰਤਾ ਇਹਨੇ, ਕਿ ਲਾਲਚ ਹੈ ਕੀਤਾ ਹੋਊਗਾ।
ਕੋਈ ਮੁਲਾਕਾਤ ਉਹ ਕਰਨ ਗਏ ਤੁਸੀਂ ਉਹਨਾਂ ਨਾਲ?
ਨਾ ਨਾ ਸਰ, ਆਪਣਾ ਲੈਣ ਦੇਣ ਨਹੀਂ ਮੁੰਡੇ ਦਾ ਕੀ ਲੈਣਾ ਆਪਾਂ ਮੁੰਡੇ ਦਾ, ਜਿਹੜੇ ਮਾੜਾ ਕੰਮ ਕੀਤਾ, ਇਹੋ ਇਨਸਾਨ ਦੀ ਮੁਲਾਕਾਤ ਮੱਥੇ ਲੱਗਣੇ ਮਾੜਾ।